ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗਿਆਨ ਮੂਨਕਾਂ ਵਾਲਾ ਤੇ ਤੁਸੀਂ ਦੇਖ ਰਹੇ ਹੋ ALAF TV. ਸੋ ਦੋਸਤੋ, ਇੱਕ ਗੀਤ ਬਹੁਤ ਮਸ਼ਹੂਰ ਹੋਇਆ ਸੀਗਾ, ਇੰਨੀ ਡੋਲਿਆਂ 'ਚ ਜਾਨ ਥੰਮ ਲਈਦਾ ਤੂਫਾਨ, ਵਰ ਜਾਨਿਆ ਬੱਦਲ ਵਾਂਗੂ ਨਹੀਂਓ ਵੱਜਦੇ ਜਿੱਥੋਂ ਲੰਘੀਦਾ, ਜਿੱਥੋਂ ਲੰਘੀਦਾ ਐਵੇਂ ਨਹੀਂ ਲੋਕੀ ਰਾਹ ਛੱਡਦੇ ਜਿੱਥੋਂ ਲੰਘੀਦਾ। ਸੋ ਅੱਜ ਜਿਸ ਸ਼ਖਸੀਅਤ ਨਾਲ ਮੈਂ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਿਹਾ, ਉਹਨਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ ਤੇ ਆਪਣਾ ਨਾ ਇਸ ਇੱਕ ਵੱਖਰਾ ਨਾਮ ਬਣਾਇਆ ਜਿਹੜਾ ਜੀ। ਸੋ ਉਹ ਅਠਾਰਾਂ ਵਾਰ ਜਿਹੜਾ ਗੋਲਡ ਮੈਡਲ ਜਿੱਤ ਚੁੱਕੇ ਆ ਔਰ ਉਸ ਤੋਂ ਇਲਾਵਾ ਓਲੰਪੀਅਨ ਓਲੰਪੀਅਨ ਵੀ ਰਹਿ ਚੁੱਕੇ ਆ, ਮਿਸਟਰ ਓਲੰਪੀਆ।
ਜਿਮ ਦੀ ਦੁਨੀਆ।
ਸੋ ਆਪਾਂ ਉਹਨਾਂ ਨਾਲ ਅੱਜ ਗੱਲਬਾਤ ਕਰਾਂਗੇ ਉਹਨਾਂ ਦੇ ਜੀਵਨ ਬਾਰੇ, ਉਹਨਾਂ ਦੇ ਪਿਛੋਕੜ ਬਾਰੇ ਤੇ ਉਹਨਾਂ ਦੇ ਹੋਰ ਪਰਿਵਾਰਕ ਮੈਮ ਜੀਵਨ ਬਾਰੇ। ਸੋ ਜੱਗੀ ਓਲੰਪੀਆ ਜੀ, ਤੁਹਾਡਾ ਸਾਡੇ ਚੈਨਲ ਤੇ ਬਹੁਤ ਬਹੁਤ ਸਵਾਗਤ ਆ ਜੀ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਮੇਰੇ ਤੱਕ ਪੁੱਜੇ ਹੋ ਜੀ।
ਜੀ ਸੋ ਸਭ ਤੋਂ ਪਹਿਲਾਂ ਮੇਰਾ ਸਵਾਲ ਇਹ ਆ ਜੀ ਕਿ ਤੁਸੀਂ ਜਿੱਦਾਂ ਕਿ ਮੇਰੇ ਖਿਆਲ ਨਾਲ ਪਹਿਲਾਂ ਤੁਸੀਂ ਕਬੱਡੀ ਵਿੱਚ ਆਏ ਹਨਾ?
ਹਾਂਜੀ ਹਾਂਜੀ, ਮੈਂ ਸਕੂਲ ਟਾਈਮ ਕਬੱਡੀ ਖੇਡਦਾ ਜੀ।
ਹਾਂਜੀ ਹਾਂਜੀ, ਤੇ ਫਿਰ ਉਸ ਤੋਂ ਬਾਅਦ ਤੁਸੀਂ ਇਹ ਜਿਮ, ਇਹ ਬੋਡੀ ਬਿਲਡਰ ਵਾਲੀ ਲਾਈਨ 'ਚ ਆਏ ਹੋ, ਇਹ ਕਿੱਦਾਂ ਸਾਰਾ ਹੋਇਆ, ਸ਼ੁਰੂਆਤ ਕਿੱਦਾਂ ਹੋਈ?
ਹਾਂਜੀ ਹਾਂਜੀ ਹਾਂਜੀ। ਬਸ ਭਾਜੀ, ਮਤਲਬ ਜਿੰਮ ਦੇ ਤਾਂ ਚਲੋ ਮੈਨੂੰ ਮਤਲਬ ਸ਼ੌਂਕ ਹੀਗਾ ਕਿ ਮਤਲਬ ਮੈਂ ਕਿਸੇ ਦੇ ਵਰਗਾ ਬਣਾ, ਹਨਾ।
ਜੀ
ਮਤਲਬ ਪਹਿਲਾਂ ਮੈਂ ਆਪਣੇ ਪਿੰਡ ਤੋਂ ਸ਼ੁਰੂ ਕੀਤੀ ਮਤਲਬ ਮਿਹਨਤ।
ਜੀ।
ਹਾਂਜੀ।
ਤੇ ਪ੍ਰਭਾਵਿਤ ਕਿੱਥੋਂ ਹੋਏ ਵੀ ਮੰਨ ਲਓ ਕਿ ਮੈਂ ਪਹਿਲਾਂ ਕਬੱਡੀ ਵਿੱਚ ਸੀਗਾ, ਫਿਰ ਤੁਸੀਂ ਜਿੱਦਾਂ ਬਾਡੀਬਿਲਡਿੰਗ ਲਾਈਨ 'ਚ ਆ ਗਏ?
ਭਾਜੀ ਮੇਰੇ ਕੋਚ ਆ ਮਤਲਬ ਅਮਨਦੀਪ ਸਿੰਘ ਓਲੰਪੀਆ, ਮਤਲਬ ਉਹਨਾਂ ਨੇ ਮੈਨੂੰ ਬਹੁਤ ਹੀ ਮਤਲਬ ਦੱਸਿਆ ਕਿ ਬੋਡੀ ਬਿਲਡਿੰਗ ਬਾਰੇ, ਮਤਲਬ ਬਹੁਤ ਹੀ ਸਿੱਖਿਆ ਲਈ ਉਹਨਾਂ ਕੋਲ ਮੈਂ, ਮਤਲਬ ਉਹਨਾਂ ਕਰਕੇ ਮੈਂ ਇੱਥੇ ਅੱਜ ਤੱਕ ਮੈਡਲ ਜਿੰਨੇ ਵੀ ਉਹਨਾਂ ਕਰਕੇ ਹੀ ਆਏ ਸਾਰੇ।
ਅੱਛਾ ਜੀ ਜੀ, ਅੱਛਾ ਜੀ।
ਹਾਂਜੀ
ਤੁਹਾਨੂੰ ਮਿਸਟਰ ਓਲੰਪੀਆ ਦਾ ਵੀ ਖਿਤਾਬ ਮਿਲ ਚੁੱਕਾ ਆ ਹਨਾ, ਇਹ ਇਹ ਕਦੋਂ ਮਿਲਿਆ ਸੀਗਾ?
ਹਾਂਜੀ। ਇਹ ਭਾਜੀ ਮੈਂ ਦੋ ਹਜ਼ਾਰ ਦੇ ਬਾਈ ਤੱਕ ਮਿਲ ਗਿਆ ਸੀ ਮੈਨੂੰ।
ਅੱਛਾ ਜੀ, ਠੀਕ ਹੈ ਜੀ।
ਹਾਂਜੀ। ਇਹਦੇ ਵਿੱਚ ਭਾਜੀ ਮੈਂ ਬਹੁਤ ਮਿਹਨਤ ਕੀਤੀ ਹੈ।
ਅੱਛਾ ਜੀ,
ਜਿਹੜਾ ਓਲੰਪੀਆ ਮੈਡਲ ਆਇਆ, ਇਹਦੇ ਵਿੱਚ ਮੈਂ ਬਹੁਤ ਹੀ ਜ਼ਿਆਦਾ ਮਿਹਨਤ ਕੀਤੀ ਦਿਨ ਰਾਤ।
ਇਹ ਇਹ ਕਿੱਥੇ ਕਿੱਥੇ ਖੇਡੇ ਸੀ ਤੁਸੀਂ?
ਇਹ ਭਾਜੀ ਮੈਂ ਬੰਬੇ ਖੇਡੇ।
ਅੱਛਾ, ਬੰਬੇ ਖੇਡ ਕੇ ਆਏ ਸੀਗੇ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਠੀਕ ਆ ਜੀ। ਤੇ ਹੋਰ ਵੀ ਮਤਲਬ ਸਟੇਟਾਂ ਦੇ ਉੱਥੇ ਆਏ ਸੀਗੇ, ਕਾਫੀ ਪਾਰਟੀਸਪੇਟ ਕਰਨ ਵਾਲੇ ਸੀਗੇ?
ਹਾਂਜੀ ਹਾਂਜੀ ਭਾਜੀ, ਮਤਲਬ ਵਰਲਡ ਹੀ ਆਇਆ ਉੱਥੇ ਭਾਜੀ, ਹਰ ਸਟੇਟ, ਪੂਰਾ ਵਰਲਡ ਦਾ ਹੀ ਆ।
ਅੱਛਾ ਅੱਛਾ, ਪੂਰੇ ਵਰਲਡ ਦਾ ਸੀਗਾ ਇਹ। ਜੀ ਜੀ ਜੀ।
ਹਾਂਜੀ
ਤੇ ਇਸ ਤੋਂ ਇਲਾਵਾ ਜਿਹੜਾ ਤੁਸੀਂ ਜਿਮ ਚਲਾਉਂਦੇ ਆ, ਉਹਦੇ ਵਿੱਚ ਫਿਰ ਮਤਲਬ ਕਿ ਕਿੰਨੇ ਵਜੇ ਜਿਮ ਰੁਟੀਨ ਕੀ ਹੈ, ਕਿੰਨੇ ਵਜੇ ਖੋਲ੍ਹਦੇ ਜਾ ਕੇ ਸਵੇਰੇ ਕਿੰਨ?
ਹਾਂਜੀ। ਭਾਜੀ ਮੈਂ ਸਾਢੇ ਚਾਰ ਸਾਢੇ ਚਾਰ ਪੰਜ ਵਜੇ ਜਿੰਮ ਖੁੱਲ੍ਹ ਜਾਂਦੀ ਆਪਣੀ। ਉਸ ਤੋਂ ਬਾਅਦ ਮਤਲਬ ਕਿ ਇਹਨੂੰ ਟ੍ਰੇਨਿੰਗ ਵੀ ਦੇਣੀ ਹੁੰਦੀ ਹੈ।
ਅੱਛਾ ਜੀ, ਹਾਂਜੀ
ਉਸ ਤੋਂ ਬਾਅਦ ਫਿਰ ਮੈਂ ਨੌ ਸਾਢੇ ਨੌ ਆਪਣਾ ਵਰਕਆਊਟ ਵੀ ਕਰਦਾ।
ਜੀ।
ਉਸ ਤੋਂ ਬਾਅਦ ਫਿਰ ਮੈਂ ਗਰਾਊਂਡ ਵੀ ਆਉਣਾ ਹੁੰਦਾ। ਉਸ ਤੋਂ ਬਾਅਦ ਸ਼ਾਮੀ ਫੇਰ ਘਰ ਜਾਣਾ, ਫਿਰ ਮੈਂ ਡੇਢ ਵਜੇ ਵਾਪਸ ਵੀ ਆਉਣਾ ਹੁੰਦਾ।
ਤੇ ਇਹ ਇਸ ਵੇਲੇ ਤੁਹਾਡੇ ਕੋਲ ਮਤਲਬ ਕਿ ਕਿੰਨੇ ਕੁ ਜਿਹੜੇ ਨੌਜਵਾਨ ਆ ਰਹੇ ਆ ਇਸ ਟਾਈਮ ਜਿਮ ਵਿੱਚ?
ਭਾਜੀ ਮੇਰੇ ਤੋਂ ਡੇਢ ਸੌ ਦੋ ਸੌ ਬੰਦਾ ਹੈਗਾ ਇਸ ਟਾਈਮ।
ਜੀ, ਫਿਰ ਇੱਕ ਬੈਚ ਵਿੱਚ ਹੀ ਆ ਜਾਂ ਹੋਰ ਬੈਚ ਵੀ ਚੱਲਦੇ?
ਹਾਂਜੀ। ਨਹੀਂ ਨਹੀਂ ਭਾਈ, ਦੋ ਬੈਚ, ਦੋ ਬੈਚ।
ਅੱਛਾ, ਦੋ ਬੈਚ ਆ, ਇਹ ਸਵੇਰੇ ਸ਼ਾਮ ਦੇ।
ਹਾਂਜੀ ਹਾਂਜੀ। ਸਵੇਰੇ ਸ਼ਾਮ ਦੇ।
ਠੀਕ ਆ, ਠੀਕ ਆ ਜੀ।
ਹਾਂਜੀ ਹਾਂਜੀ।
ਉਸ ਤੋਂ ਇਲਾਵਾ ਤੁਸੀਂ ਦੱਸਿਆ ਜੀ ਇੱਕ ਮਿਸਟਰ ਓਲੰਪੀਆ ਤੋਂ ਇਲਾਵਾ ਇੱਕ ਤੁਹਾਨੂੰ ਹੋਰ ਖੇਡੇ ਤੁਸੀਂ, ਇੰਟਰਨੈਸ਼ਨਲ ਖੇਡੇ ਹੈ ਨਾ?
ਇੰਟਰਨੈਸ਼ਨਲ ਭਾਜੀ। ਹਾਂਜੀ ਹਾਂਜੀ, ਉਹ 'ਚੋਂ ਮੇਰਾ ਗੋਲਡ ਹੈ ਜੀ।
ਅੱਛਾ ਜੀ, ਅੱਛਾ, ਇਹ ਸਿੰਗਾਪੁਰ ਵਿੱਚ ਹੋਇਆ ਸੀਗਾ ਤੇ ਇਹਦੇ ਵਿੱਚ ਵੀ ਵੱਖ-ਵੱਖ ਦੇਸ਼ਾਂ ਤੋਂ ਪਾਰਟੀਸਪੇਟ ਕੀਤਾ ਸੀ ਖਿਡਾਰੀਆਂ ਨੇ।
ਇਹ ਸਿੰਗਾਪੁਰ 'ਚ ਹੋਇਆ ਜੀ ਭਾਜੀ। ਹਾਂਜੀ ਹਾਂਜੀ। ਹਾਂ ਹਾਂ ਭਾਜੀ, ਇਹ 'ਚ ਵੀ ਵਰਲਡ ਹੀ, ਇਹ 'ਚ ਵੀ ਵਰਲਡ ਹੀ।
ਠੀਕ ਆ, ਠੀਕ ਆ ਜੀ।
ਹਾਂਜੀ।
ਤੇ ਆਪਣੇ ਪਰਿਵਾਰ ਬਾਰੇ ਸਭ ਤੋਂ ਪਹਿਲਾਂ ਸਾਨੂੰ ਦੱਸੋ ਵੀ ਪਰਿਵਾਰ ਵਿੱਚ ਕੌਣ ਕੌਣ ਆ?
ਪਰਿਵਾਰ 'ਚ ਜੀ ਮੰਮੀ ਹੈ ਅਤੇ ਡੈਡੀ ਹੈ, ਅਤੇ ਡੈਡੀ ਆਪਣੇ ਮੇਰੇ ਆਟੋ ਚਲਾਉਂਦੇ ਆ।
ਅੱਛਾ ਜੀ ਜੀ।
ਹਾਂਜੀ।
ਤੇ ਇੰਨੇ ਮਤਲਬ ਕਿ ਮੈਨੂੰ ਲੱਗਦਾ ਵੀ ਜਿੱਦਾਂ ਹੁਣ ਤੁਸੀਂ ਦੱਸੇ ਫਾਦਰ ਸਾਹਿਬ ਆਟੋ ਚਲਾਉਂਦੇ ਆ, ਇੰਨੇ ਇਹਨਾਂ ਤੋਂ ਸਟਰਗਲ ਇਸ ਹਿਸਾਬ ਨਾਲ ਫਿਰ ਬਹੁਤ ਕੀਤਾ, ਮੈਨੂੰ ਤਾਂ ਇਹ ਲੱਗ ਰਿਹਾ ਹਨਾ।
ਹਾਂਜੀ। ਬਹੁਤ ਭਾਜੀ ਬਾਰਾਂ ਸਾਲ ਹੋ ਗਏ ਭਾਜੀ ਮੈਨੂੰ।
ਅੱਛਾ, ਕਿੱਦਾਂ ਫਿਰ ਸਟਰਗਲ ਚੋਂ ਨਿਕਲ ਕੇ ਅੱਜ ਤੁਸੀਂ ਇੱਕ ਆਪਣਾ ਜਿਮ ਵੀ ਆ ਨਾ ਤੁਹਾਡੀ ਆਪਣੀ ਆ, ਜਿਹੜੀ ਤੁਸੀਂ ਆਪਣੇ ਦਮ ਤੇ ਕੀਤੀ, ਤੇ ਬਾਡੀਬਿਲਡਿੰਗ ਲਾਈਨ 'ਚ ਵੀ ਤੁਸੀਂ ਮਤਲਬ ਅਠਾਰਾਂ ਵਾਰ ਗੋਲਡ ਵੀ ਜਿੱਤ ਚੁੱਕੇ ਆ ਹਨਾ, ਤੇ ਇਹਨਾਂ ਉੱਪਰ ਆਉਣਾ ਬੜਾ ਮੁਸ਼ਕਲ ਹੁੰਦਾ ਆ, ਇਹ ਸਭ ਕਿੱਦਾਂ ਫਿਰ ਮੁਮਕਿਨ ਹੋਇਆ?
ਹਾਂਜੀ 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 ਹਾਂਜੀ। ਬਸ ਭਾਜੀ ਮਤਲਬ ਹੌਲੀ ਹੌਲੀ ਮਤਲਬ ਮੈਂ ਕੰਮ ਵੀ ਕੀਤਾ ਵਾ ਕਿਸੇ ਜਗ੍ਹਾ 'ਤੇ ਕੰਮ ਕਰਕੇ, ਮਤਲਬ ਹੌਲੀ ਹੌਲੀ ਮਿਹਨਤ ਕਰਕੇ, ਡਾਈਟ ਜੋਗਾ ਖਰਚਾ ਕੱਢ ਕੇ, ਸਾਰਾ ਕੁਛ ਕਰਕੇ ਇੱਥੇ ਤੱਕ ਪੁੱਜਿਆ।
ਜੀ ਜੀ
ਹਾਂਜੀ, ਮਤਲਬ ਮੇਰੇ ਭਰਾਵਾਂ ਨੇ, ਮਤਲਬ ਜਿੰਨੇ ਵੀ ਬੈਠੇ, ਜਿੰਨੇ ਮੈਂ ਨਾਂ ਨਹੀਂ ਲੈ ਸਕਦਾ ਉਹਦੇ ਹੁਣ, ਮਤਲਬ ਉਹਨਾਂ ਨੇ ਮੇਰੀ ਬਹੁਤ ਜ਼ਿਆਦਾ ਮਦਦ ਕੀਤੀ ਹੈ।
ਜੀ। ਅੱਛਾ, ਇਹ ਤਾਂ ਆਪਾਂ ਤੁਹਾਨੂੰ ਸਵਾਲ ਕਰਨਾ ਵੀ ਸੀਗਾ ਵੀ ਤੁਹਾਡੀ ਸਪੋਰਟ ਕਿਹਨੇ ਕੀਤੀ, ਬਾਕੀ ਚਲੋ ਯਾਰਾਂ ਦੋਸਤਾਂ ਨੇ ਵੀ ਸਪੋਰਟ ਤੁਹਾਡੀ ਹਨਾ ਕੀਤੀ, ਪਰ ਪਰਿਵਾਰ ਦੀ ਤੁਹਾਨੂੰ ਕਿੰਨੀ ਕੁ ਸਪੋਰਟ ਸੀ?
ਹਾਂਜੀ ਹਾਂਜੀ ਹਾਂਜੀ, ਬਹੁਤ ਜ਼ਿਆਦਾ। ਪਰਿਵਾਰ ਦੀ ਮੈਨੂੰ ਠੀਕ ਹੀ ਸਪੋਰਟ ਸੀ, ਮਤਲਬ ਵਧੀਆ ਸੀ, ਮਤਲਬ ਮੈਂ ਆਪ ਕਰਦਾ ਸੀ ਜੋ ਕੰਮ ਕਰਦਾ ਸੀ, ਹਨਾ, ਤੇ ਉਸ ਤੋਂ ਬਾਅਦ ਇੱਥੇ ਤੱਕ ਪੁੱਜਿਆ ਮੈਂ।
ਜੀ ਜੀ ਜੀ। ਤੇ ਫਾਦਰ ਸਾਹਿਬ ਕਹਿੰਦੇ ਹੁੰਦੇ ਸੀ ਵੀ ਇਹ ਕਿਹੜੇ ਕੰਮ 'ਚ ਪੈ ਗਿਆ ਨਾ, ਜਾਂ ਜਿਮ ਨਾਲ ਬੋਡੀ ਬਣਾਉਣ ਤੁਰਿਆ ਹੋਇਆ ਵਾ। ਲੋਕ ਅੱਜ ਕੱਲ੍ਹ ਤਾਂ ਉਹਨਾਂ ਨੂੰ ਮਤਲਬ ਘਰ ਦੇ ਕਹਿੰਦੇ ਮਹੱਤਵ ਘੱਟ ਹੀ ਦਿੰਦੇ ਹੁੰਦੇ ਆ।
ਹਾਂਜੀ, ਨਹੀਂ ਨਹੀਂ, ਉਹਨਾਂ ਨੇ ਮੈਂ ਮਤਲਬ ਪਿੰਡ, ਹਾਂਜੀ ਹਾਂਜੀ, ਨਹੀਂ ਨਹੀਂ, ਜਦੋਂ ਮੈਂ ਪਿੰਡ ਮਿਹਨਤ ਕਰਦਾ ਸੀ, ਮਤਲਬ ਸਾਰੇ ਮੇਰੀ ਸਪੋਰਟ ਕਰਦੇ ਸੀ ਵਧੀਆ, ਹਨਾ।
ਜੀ
ਤੇ ਮਤਲਬ ਘਰਦਿਆਂ ਨੇ ਕਹਿਣਾ ਕਿ ਚਲੋ ਡਾਈਟ ਡੂਟ ਜਿੰਨੀ ਬਣਾ ਕੇ ਰੱਖਣੀ, ਮੈਂ ਖਾਣਾ ਖਾਣਾ ਘਰਦਿਆਂ ਨੂੰ ਬਣਾ ਕੇ ਦੇਣਾ ਜਿੰਨਾ ਜ਼ੋਰ ਹੋਣਾ।
ਜੀ।
ਹਾਂਜੀ
ਤੇ ਹੁਣ ਮਤਲਬ ਕਿ ਤੁਸੀਂ ਇਹ ਜਿਮ ਕਰ ਹਨਾ ਤੁਸੀਂ ਖੋਲਿਆ ਆਪਣਾ, ਤੇ ਹੁਣ ਉਸ ਤੋਂ ਬਾਅਦ ਪਹਿਲਾਂ ਕਬੱਡੀ ਖੇਡਦੇ ਰਹੇ, ਕਬੱਡੀ ਵਿੱਚ ਜਾਣ ਦਾ ਮੌਕਾ ਕਿੱਦਾਂ ਮਿਲਿਆ ਸੀਗਾ?
ਹਾਂਜੀ। ਭਾਈ ਬਸ ਮੈਂ ਸਕੂਲ ਟਾਈਮ ਖੇਡਦਾ ਸੀ ਕਬੱਡੀ, ਥੋੜ੍ਹਾ ਟਾਈਮ ਹੀ ਖੇਡੀ, ਮਤਲਬ ਜ਼ਿਆਦਾ ਨਹੀਂ।
ਅੱਛਾ ਜੀ, ਅੱਛਾ ਜੀ।
ਹਾਂਜੀ
ਤੇ ਹੁਣ ਦੁਬਾਰਾ ਤੁਸੀਂ ਜੇ ਬੋਡੀ ਬਿਲਡਰ ਤੋਂ ਬਾਅਦ ਗਾਂਹ ਫਿਰ ਕਹਿੰਦੇ ਮੇਰੇ ਖਿਆਲ ਨਾਲ ਕਬੱਡੀ ਵੱਲ ਆ ਰਹੇ ਤੁਸੀਂ।
ਹਾਂਜੀ, ਨਹੀਂ ਮੈਂ ਦੁਬਾਰਾ ਆ ਰਿਹਾ ਕਬੱਡੀ ਵਾਲਾ।
ਅੱਛਾ ਜੀ।
ਹਾਂਜੀ
ਤੇ ਇਸ ਤੋਂ ਇਲਾਵਾ ਮਤਲਬ ਕਿ ਇਹ ਮੈਨੂੰ ਇੱਕ ਗੱਲ ਦੱਸੋ ਵੀ ਜਿੱਦਾਂ ਕਿਸੇ ਨੇ ਬਾਡੀਬਿਲਡਰ ਹਨਾ, ਅੱਜ ਕੱਲ੍ਹ ਮੁੰਡਿਆਂ ਨੂੰ ਬਹੁਤ ਵਿੱਚ ਕਰੇਜ ਆ ਮੁੰਡਿਆਂ ਦੇ ਵੀ ਆਪਾਂ ਬਾਡੀਬਿਲਡਰ ਬਣਨਾ ਹੈਗਾ ਜੀ, ਇਹ 'ਚ ਮਤਲਬ ਕਿ ਕਿੱਦਾਂ ਦੀ ਡਾਈਟ ਲੈਣੀ ਚਾਹੀਦੀ ਹੈ, ਕੀ ਡਾਈਟ ਹੋਣੀ ਚਾਹੀਦੀ ਹੈ?
ਹਾਂਜੀ ਹਾਂਜੀ। ਡਾਈਟ ਭਾਜੀ ਬਾਡੀਬਿਲਡਿੰਗ ਲਾਈਨ ਦੀ ਡਾਈਟ ਤੇ ਬਹੁਤ ਹੀ ਲੀਨ ਹੈ, ਉਹਦੇ ਵਿੱਚ ਪਰਹੇਜ਼ ਵੀ ਬਹੁਤ ਜ਼ਿਆਦਾ ਵਾ, ਉਹਦੇ ਵਿੱਚ ਮਤਲਬ ਬੋਇਲ ਤੱਕ ਚੀਜ਼ਾਂ ਖਾਣੀਆਂ ਪੈਂਦੀਆਂ, ਨਮਕ ਪਾਣੀ ਛੱਡਣਾ ਪੈਂਦਾ ਬੋਡੀ ਬਿਲਡਿੰਗ 'ਚ।
ਜੀ ਜੀ ਜੀ।
ਹਾਂਜੀ।
ਠੀਕ ਆ ਜੀ। ਤੇ ਇਸ ਤੋਂ ਇਲਾਵਾ ਹੋਰ ਮਤਲਬ ਕਿ ਐਕਸਰਸਾਈਜ਼ ਵਰਕਆਊਟ ਕਿੰਨਾ ਕੁ ਮਤਲਬ ਕਿ ਤੁਸੀਂ ਕਿਹੜੇ ਕਿਹੜੇ ਟਾਈਮ ਕਰਦੇ ਆ, ਕੀ ਤੁਹਾਡਾ ਵਰਕਆਊਟ ਦਾ ਜਿਹੜਾ ਹੈਗਾ?
ਭਾਜੀ ਮਤਲਬ ਮੇਰਾ ਵਰਕਆਊਟ ਬਹੁਤ ਹੀ ਜ਼ਿਆਦਾ ਵਾ, ਮੈਂ ਮਤਲਬ ਕਦੀ ਵਰਕਆਊਟ ਮਤਲਬ ਆਪਣਾ ਕਦੀ ਦੇਖਿਆ ਹੀ ਨਹੀਂ ਕਿ ਮੈਂ ਕਿੰਨਾ ਕਰ ਲੈਣਾ ਦਿਨ 'ਚ।
ਜੀ।
ਸਵੇਰੇ, ਦੁਪਹਿਰ, ਸ਼ਾਮ ਮੈਂ ਲੱਗਾ ਹੀ ਰਹਿੰਦਾ ਭਾਜੀ ਪੂਰਾ ਦਿਨ ਵਰਕਆਊਟ ਕਰਨ।
ਮਤਲਬ ਸਾਰੀ ਦਿਹਾੜੀ ਜਿਮ 'ਚ ਹੀ ਲਗਾ ਦਿੰਦੇ?
ਮਤਲਬ ਸਵੇਰੇ ਮਤਲਬ ਜਿੰਮ ਹੋ ਗਈ, ਦੁਪਹਿਰੀ ਮੈਂ ਗਰਾਊਂਡ ਲਾਣੀ ਹੁੰਦੀ, ਤੇ ਉਸ ਤੋਂ ਬਾਅਦ ਫਿਰ ਮੈਂ ਸ਼ਾਮੀ ਮਿਹਨਤ ਲਾਣੀ ਹੁੰਦੀ ਜਿੰਮ 'ਚ ਹੀ।
ਜੀ ਜੀ ਜੀ।
ਹਾਂਜੀ
ਕਹਿਣ ਦਾ ਮਤਲਬ ਕਿ ਜਿੰਨਾ ਤੁਸੀਂ ਜਿਮ ਨੂੰ ਟਾਈਮ ਦਿਓਗੇ ਉਹ ਤੁਸੀਂ ਉਹਨਾਂ ਉਹਨਾਂ ਤੁਹਾਡੀ ਬੋਡੀ ਜਿਹੜੀ ਗਰੋਥ ਕਰੇਗੀ ਹੈ ਨਾ।
ਹਾਂਜੀ ਹਾਂਜੀ ਭਾਜੀ ਸੰਡੇ ਸੰਡੇ ਨੂੰ ਵੀ ਮੈਂ ਮਿਹਨਤ ਕਰਦਾ, ਲੋਕਾਂ ਲਈ ਛੁੱਟੀ ਹੁੰਦੀ ਪਰ ਮੇਰੇ ਲਈ ਮਿਹਨਤ ਹੀ ਹੁੰਦੀ, ਸੰਡੇ ਵੀ ਮੈਂ ਮਿਹਨਤ ਕਰਨੀ ਕਰਨੀ।
ਜੀ ਜੀ।
ਹਾਂਜੀ
ਇੱਕ ਤੁਸੀਂ ਮਿਸਟਰ ਓਲੰਪੀਆ ਬਣੇ ਹਨਾ, ਤੇ ਇਹ ਕਦੋਂ ਬਣੇ ਸੀਗੇ, ਇਹ ਕਦੋਂ ਮੌਕਾ ਮਿਲਿਆ ਤੁਹਾਨੂੰ ਜੀ?
ਹਾਂਜੀ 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 ਭਾਜੀ ਮੈਂ ਮਤਲਬ ਭਾਜੀ ਮੈਂ ਮਿਸਟਰ ਪੰਜਾਬ ਆ ਨਾ ਕਿਹੜਾ, ਮੈਂ ਅਠਾਰਾਂ ਵਾਰੀ ਰਹਿ ਚੁੱਕਿਆ ਗੋਲਡ, ਉਹ ਤੋਂ ਬਾਅਦ ਨਾਰਥ ਇੰਡੀਆ ਦੋ ਵਾਰੀ ਰਹਿ ਚੁੱਕਿਆ, ਮਿਸਟਰ ਓਲੰਪੀਆ ਇੱਕ ਵਾਰੀ ਰਹਿ ਚੁੱਕਿਆ, ਇੰਟਰਨੈਸ਼ਨਲ ਇੱਕ ਵਾਰੀ ਰਹਿ ਚੁੱਕਿਆ।
ਜੀ ਜੀ। ਅੱਛਾ ਅੱਛਾ।
ਹਾਂਜੀ
ਤੇ ਇਹ ਇਸ ਵੇਲੇ ਤੁਹਾਡੇ ਕੋਲ ਮਤਲਬ ਕਿ ਕਿੰਨੇ ਕੁ ਜਿਹੜੇ ਨੌਜਵਾਨ ਆ ਰਹੇ ਆ ਇਸ ਟਾਈਮ ਜਿਮ ਵਿੱਚ?
ਭਾਜੀ ਮੇਰੇ ਤੋਂ ਡੇਢ ਸੌ ਦੋ ਸੌ ਬੰਦਾ ਹੈਗਾ ਇਸ ਟਾਈਮ।
ਜੀ।
ਹਾਂਜੀ।
ਫਿਰ ਇੱਕ ਬੈਚ ਵਿੱਚ ਹੀ ਆ ਜਾਂ ਹੋਰ ਬੈਚ ਵੀ ਚੱਲਦੇ?
ਨਹੀਂ ਨਹੀਂ ਭਾਈ, ਦੋ ਬੈਚ, ਦੋ ਬੈਚ।
ਅੱਛਾ, ਦੋ ਬੈਚ ਆ, ਇਹ ਸਵੇਰੇ ਸ਼ਾਮ ਦੇ?
ਹਾਂਜੀ ਹਾਂਜੀ, ਸਵੇਰੇ ਸ਼ਾਮ ਦੇ।
ਠੀਕ ਆ, ਠੀਕ ਆ ਜੀ।
ਹਾਂਜੀ ਹਾਂਜੀ।
ਉਸ ਤੋਂ ਇਲਾਵਾ ਤੁਸੀਂ ਦੱਸਿਆ ਜੀ ਇੱਕ ਮਿਸਟਰ ਓਲੰਪੀਆ ਤੋਂ ਇਲਾਵਾ ਇੱਕ ਤੁਹਾਨੂੰ ਹੋਰ ਖੇਡੇ ਤੁਸੀਂ ਇੰਟਰਨੈਸ਼ਨਲ ਖੇਡੇ ਹਨਾ?
ਇੰਟਰਨੈਸ਼ਨਲ ਭਾਜੀ। ਹਾਂਜੀ ਹਾਂਜੀ, ਉਹ 'ਚੋਂ ਮੇਰਾ ਗੋਲਡ ਹੈ ਜੀ।
ਅੱਛਾ ਜੀ।
ਇਹ ਸਿੰਗਾਪੁਰ 'ਚ ਹੋਇਆ ਜੀ ਭਾਜੀ।
ਅੱਛਾ, ਇਹ ਸਿੰਗਾਪੁਰ ਵਿੱਚ ਹੋਇਆ ਸੀਗਾ, ਤੇ ਇਹਦੇ ਵਿੱਚ ਵੀ ਵੱਖ-ਵੱਖ ਦੇਸ਼ਾਂ ਤੋਂ ਪਾਰਟਿਸਿਪੇਟ ਕੀਤਾ ਸੀ ਖਿਡਾਰੀਆਂ ਨੇ।
ਹਾਂਜੀ ਹਾਂਜੀ। ਹਾਂ ਹਾਂ ਭਾਜੀ, ਇਹ 'ਚ ਵੀ ਵਰਲਡ ਹੀ, ਇਹ 'ਚ ਵੀ ਵਰਲਡ ਹੀ।
ਠੀਕ ਆ। ਸੋ ਜੱਗੀ ਓਲੰਪੀਆ ਜੀ ਨੇ ਦੱਸਿਆ ਕਿ ਉਹਨਾਂ ਨੇ ਕਿੱਦਾਂ ਮਤਲਬ ਕਿ ਸੰਘਰਸ਼ ਕਰਕੇ ਅੱਜ ਇਸ ਮੁਕਾਮ ਤੇ ਉਹ ਪਾਇਆ ਉਹਨਾਂ ਨੇ। ਸੋ ਜੱਗੀ ਜੀ, ਅੱਗੇ ਤੁਹਾਡੇ ਕਿਹੜੇ ਕਿਹੜੇ ਪਲਾਨ ਆ, ਮਤਲਬ ਤੁਸੀਂ ਕੀ ਕੀ ਕਰ ਰਹੇ ਅੱਗੇ ਜਾ ਕੇ?
ਅੱਗੇ ਭਾਜੀ ਹੁਣ ਮੈਂ ਕਬੱਡੀ ਖੇਡਣੀ ਹੈ, ਤੇ ਕਬੱਡੀ ਵਿੱਚ ਹੀ ਹੁਣ ਬਸ ਸਿਰਾ ਹੋਊਗਾ।
ਅੱਛਾ ਜੀ। ਅੱਛਾ, ਦੁਬਾਰਾ ਫਿਰ ਹੈ ਨਾ ਕਬੱਡੀ 'ਚ ਹੀ ਆ ਰਹੇ ਦੁਬਾਰਾ ਫਿਰ ਜੀ।
ਹਾਂਜੀ ਹਾਂਜੀ ਭਾਜੀ, ਕਬੱਡੀ ਜਾ ਰਿਹਾ ਦੁਬਾਰਾ ਜਲਦੀ ਭਾਜੀ।
ਤੇ
ਬਸ ਮੈਂ ਹੁਣ ਮਤਲਬ ਮੈਚ ਖੇਡਣੇ ਸ਼ੁਰੂ ਕਰ ਦੇਣੇ, ਮਤਲਬ ਖੇਡ ਚੁੱਕਿਆ ਦਾ ਮੈਚ ਇੱਕ ਪਹਿਲਾਂ ਵੀ, ਹੁਣ ਮੈਂ ਦੂਜਾ ਮੈਚ ਖੇਡਣਾ ਆਪਣਾ।
ਅੱਛਾ ਜੀ ਜੀ।
ਹਾਂਜੀ।
ਤੇ ਕਬੱਡੀ ਦੇ ਵਿੱਚ ਤੁਸੀਂ ਕੋਚਿੰਗ ਵੀ ਕਿਸੇ ਤੋਂ ਲਈ ਆ ਕਿ ਨਹੀਂ ਹਜੇ ਤੱਕ?
ਨਹੀਂ ਨਹੀਂ ਭਾਜੀ, ਮੈਂ ਭਾਜੀ ਆਪ ਹੀ ਮਿਹਨਤ ਕਰਦਾ ਆਪਣੀ।
ਤੇ ਕਬੱਡੀ 'ਚ ਕੋਚਿੰਗ ਨਾ ਲੈਣ ਦਾ ਕਾਰਨ, ਕਿਉਂਕਿ ਅੱਜ ਕੱਲ੍ਹ ਦੇਖਿਆ ਵੀ ਹਰ ਇੱਕ ਕੋਈ ਨਾ ਕੋਈ ਖਿਡਾਰੀ ਕੋਚਿੰਗ ਜ਼ਰੂਰ ਲੈਂਦਾ ਆ।
ਹਾਂਜੀ ਹਾਂਜੀ ਭਾਜੀ, ਕਿਉਂਕਿ ਮੈਂ ਪਹਿਲਾਂ ਵੀ ਖੇਡਦਾ ਸੀਗਾ, ਇਸ ਕਰਕੇ ਤੁਹਾਨੂੰ ਪਤਾ ਸਾਰਾ ਕੁਝ ਨੌਲੇਜ ਤੇ ਹੈ।
ਅੱਛਾ ਜੀ ਜੀ,
ਜੇ ਬੰਦੇ ਕੋਲ ਨੌਲੇਜ ਵਧੀਆ ਤੇ ਉਹ ਸਭ ਕੁਝ ਕਰ ਸਕਦਾ।
ਬਿਲਕੁਲ ਬਿਲਕੁਲ ਜੀ, ਜਿਹਦੇ ਕੋਲ ਨੌਲੇਜ ਸਭ ਕੁਝ ਕਰ ਸਕਦਾ।
ਹਾਂਜੀ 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 ਹਾਂਜੀ
ਹਾਂਜੀ। ਸੋ ਬੜੀ ਵਧੀਆ ਗੱਲ ਲੱਗੀ ਵੀ ਤੁਸੀਂ ਆਪਣੇ ਗੁਰੂ ਵੀ ਆਪ ਹੀ ਆ, ਤੇ ਅੱਜ ਜਿੱਥੇ ਵੀ ਤੁਸੀਂ ਪਹੁੰਚੇ ਆ ਆਪਣੇ ਮਤਲਬ ਕਿ ਦਮ ਤੇ ਪਹੁੰਚੇ, ਆਪਣੀ ਮਿਹਨਤ ਦੇ ਸਦਕਾ ਪਹੁੰਚੇ ਆ।
ਹਾਂਜੀ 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 ਹਾਂਜੀ
ਸੋ ਜਿਹੜੀ ਸਾਡੀ ਨਵੀਂ ਜਨਰੇਸ਼ਨ ਆ ਜਿੱਦਾਂ ਹਨਾ, ਉਹਨਾਂ ਨੂੰ ਮਤਲਬ ਕਿ ਕੀ ਸੰਦੇਸ਼ ਦੇਣਾ ਚਾਹੋਗੇ ਜੇ ਕੋਈ ਬੋਡੀ ਲਾਈਨ 'ਚ ਆਉਣਾ ਚਾਹੁੰਦਾ ਹੈ ਜਿੱਦਾਂ ਬਾਡੀਬਿਲਡਿੰਗ?
ਹਾਂਜੀ। ਮੈਂ ਭਾਜੀ ਹਾਂਜੀ ਹਾਂਜੀ ਮੈਂ ਤਾਂ ਇਹੀ ਕਹਿੰਦਾ ਕਿ ਵਧੀਆ ਡਾਈਟ ਖਾਓ ਸਾਰੇ ਜਾਣੇ ਤੇ ਨਸ਼ੇ ਨੁਸ਼ੇ ਤੋਂ ਦੂਰ ਰਹੋ।
ਜੀ ਜੀ।
ਮਤਲਬ ਸਾਡੇ ਕੋਲ ਇੱਦਾਂ ਦੇ ਬੰਦੇ ਵੀ ਆਉਂਦੇ ਆ ਜਿਹੜੇ ਪਹਿਲਾਂ ਨਸ਼ਾ ਕਰਦੇ, ਹੁਣ ਮੇਰੇ ਵੱਲ ਦੇਖ ਕੇ ਸਾਰੇ ਜਿੰਮ ਲਾਉਣ ਲੱਗ ਗਏ ਆ ਕਿ ਮਤਲਬ ਆਪਾਂ ਜੱਗੀ ਵਰਗਾ ਹੀ ਬਣਨਾ।
ਅੱਛਾ ਅੱਛਾ, ਬਹੁਤ ਚੰਗੀ ਗੱਲ ਹੈ, ਜੱਗੀ ਵਰਗਾ ਬਣਨਾ।
ਹਾਂਜੀ
ਬਿਲਕੁਲ ਬਿਲਕੁਲ ਜੀ, ਬੜਾ ਵਧੀਆ ਚੰਗਾ ਮਹਿਸੂਸ ਹੁੰਦਾ ਜਦੋਂ ਕੋਈ ਸਾਡੇ ਵਰਗਾ ਬਣਦਾ।
ਹਾਂਜੀ ਭਾਜੀ, ਹੁਣ ਮੈਂ ਇੰਸਟਾਗ੍ਰਾਮ ਤੇ ਵੀਡੀਓ ਪਾਉਂਦਾ, ਮੋਟੀਵੇਟ ਕਰਦਾ ਸਾਰਿਆਂ ਨੂੰ ਹਨਾ, ਕਿ ਉਹ ਕਹਿੰਦੇ ਕਿ ਆਪਾਂ ਵੀ ਹੁਣ ਤੁਹਾਡੇ ਵੱਲ ਦੇਖ ਕੇ ਮਿਹਨਤ ਸਟਾਰਟ ਕਰਤੀ ਹੈ।
ਹਾਂਜੀ।
ਕਈ ਬੰਦੇ ਬਾਹਰ ਬੈਠੇ ਆ, ਅਮਰੀਕਾ, ਕੈਨੇਡਾ, ਸਾਰੇ ਮੇਰੀਆਂ ਵੀਡੀਓ ਦੇਖਦੇ ਆ ਕਿ ਮਤਲਬ ਮੈਨੂੰ ਬਹੁਤ ਪਿਆਰ ਮਿਲਦਾ ਭਾਜੀ ਇੰਸਟਾਗ੍ਰਾਮ ਤੋਂ ਬਹੁਤ ਜ਼ਿਆਦਾ।
ਅੱਛਾ ਅੱਛਾ, ਬਿਲਕੁਲ ਬਿਲਕੁਲ। ਮਤਲਬ ਤੁਹਾਡੀ ਇੱਕ ਇਮੇਜ ਬਣ ਚੁੱਕੀ ਆ ਬੋਡੀ ਬਿਲਡਰ ਵਾਲੀ, ਔਰ ਤੁਸੀਂ ਤੁਹਾਡੀ ਲਾਈਨ ਵੀ ਆ, ਬਹੁਤ ਚੰਗੀ ਗੱਲ ਆ।
ਹਾਂਜੀ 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 ਭਾਜੀ। ਹਾਂਜੀ,
ਤੇ ਇਹ ਸਨ ਸਾਡੇ ਨਾਲ ਜੱਗੀ ਲੁਬਾਣਾ ਜੀ, ਜਿਨ੍ਹਾਂ ਨਾਲ ਅੱਜ ਆਪਾਂ ਗੱਲਬਾਤ ਕੀਤੀ। ਸੋ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਕਰਿਓ, ਔਰ ਕਮੈਂਟਾਂ ਵਿੱਚ ਮੈਨੂੰ ਦੱਸੋ ਕਿ ਇਹ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਸੋ ਜੱਗੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਨੂੰ ਸਮਾਂ ਦੇਣ ਵਾਸਤੇ ਜੀ।
ਬਹੁਤ ਬਹੁਤ ਧੰਨਵਾਦ ਭਾਜੀ, ਤੁਸੀਂ ਮੇਰੇ ਤੱਕ ਪੁੱਜੇ ਹੋ, ਬਹੁਤ ਬਹੁਤ ਧੰਨਵਾਦ ਤੁਹਾਡਾ।